ਫਲੋਰੀਡਾ ਦੇ ਲੈਫਟੀਨੈਂਟ ਗਵਰਨਰ ਜੇ ਕੋਲਿਨਸ ਨੇ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਜ਼ਮ ਦੀਆਂ immigration ਨੀਤੀਆਂ ਨੂੰ ਪੂਰੀ ਤਰ੍ਹਾਂ ਫੇਲ ਦੱਸਿਆ ਤੇ ਅਮਰੀਕੀ ਨਾਗਰਿਕਾਂ ਦੀ ਸੁਰੱਖਿਆ ਨੂੰ ਖਤਰੇ ਦੇ ਵਿੱਚ ਪਾਉਣ ਵਾਲਾ ਦੱਸਿਆ ਅਤੇ ਇਹ ਕਹਿੰਦੇ ਹੋਏ ਇਸ ਦੀ ਸਖਤ ਆਲੋਚਨਾ ਕੀਤੀ। ਇਹ ਬਿਆਨ ਉਦੋਂ ਸਾਹਮਣੇ ਆਇਆ ਜਦੋਂ ਫਲੋਰੀਡਾ ਦੇ ਟਰਨਪਾਈਕ ਤੇ 12 ਅਗਸਤ ਨੂੰ ਵਾਪਰੇ ਇੱਕ ਭਿਆਨਕ ਸੜਕ ਹਾਦਸੇ ਦੇ ਮੁਲਜ਼ਮ ਗੈਰ ਕਾਨੂੰਨੀ ਪ੍ਰਵਾਸੀ ਹਰਜਿੰਦਰ ਸਿੰਘ ਨੂੰ ਕੈਲੀਫੋਰਨੀਆ ਤੋਂ ਫਲੋਰੀਡਾ ਵਾਪਸ ਲਿਆਂਦਾ ਗਿਆ। ਇਸ ਹਾਦਸੇ ਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਸੀ। ਜੇ ਕੋਲਿਨਸ ਨੇ ਕੈਲੀਫੋਰਨੀਆ ਦੇ ਸਟਾਕਟਨ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਗਵਰਨਰ ਨਿਊਜ਼ਮ ਤੇ ਦੋਸ਼ ਲਗਾਇਆ ਕਿ ਉਹਨਾਂ ਦੀਆਂ sanctuary state ਨੀਤੀਆਂ ਦੇ ਕਾਰਨ ਹਰਜਿੰਦਰ ਸਿੰਘ ਨੂੰ ਕੈਲੀਫੋਰਨੀਆ ਦੇ ਵਿੱਚ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਮਿਲਿਆ, ਜਿਸ ਤੋਂ ਬਾਅਦ ਇਹ ਭਿਆਨਕ ਹਾਦਸਾ ਵਾਪਰਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. 12 ਅਗਸਤ ਨੂੰ ਫਲੋਰੀਡਾ ਸੜਕ ਹਾਦਸੇ ਤੋਂ ਬਾਅਦ ਹਰਜਿੰਦਰ ਸਿੰਘ ਫਲੋਰੀਡਾ ਤੋਂ ਭੱਜ ਕੇ ਕੈਲੀਫੋਰਨੀਆ ਆ ਗਿਆ, ਜਿੱਥੇ 12 ਅਗਸਤ ਨੂੰ ਅਮਰੀਕੀ ਮਾਰਸ਼ਲਜ਼ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। 21 ਅਗਸਤ ਨੂੰ ਫਲੋਰੀਡਾ ਦੇ ਲੈਫਟੀਨੈਂਟ ਗਵਰਨਰ ਜੇ ਕੋਲਿਨਸ ਨੇ ਸਟਾਕਟਨ ਮੈਟਰੋਪੋਲੀਟਨ ਏਅਰਪੋਰਟ ਤੇ ਹਰਜਿੰਦਰ ਸਿੰਘ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਅਤੇ ਫਲੋਰੀਡਾ ਵਾਪਸ ਪਹੁੰਚਾਇਆ। ਹਰਜਿੰਦਰ ਸਿੰਘ ਤੇ ਤਿੰਨ ਵਹੀਕਲ ਹੋਮੋਸਾਈਡ ਦੇ ਅਤੇ ਇਸ ਦੇ ਨਾਲ ਹੀ immigration ਨਿਯਮਾਂ ਦੀ ਉਲੰਘਣਾ ਦੇ ਇਲਜ਼ਾਮ ਲਗਾਏ ਗਏ ਨੇ। ਅਮਰੀਕੀ ਸਰਕਾਰ ਨੇ ਮੰਗ ਕੀਤੀ ਹੈ ਕਿ ਹਰਜਿੰਦਰ ਸਿੰਘ ਨੂੰ ਉਸ ਦੇ ਅਪਰਾਧਿਕ ਮਾਮਲੇ ਦੀ ਸਮਾਪਤੀ ਤੋਂ ਬਾਅਦ immigration ਐਂਡ ਕਸਟਮਜ਼ ਇਨਫੋਰਸਮੈਂਟ ਦੀ ਹਿਰਾਸਤ ਦੇ ਵਿੱਚ ਦਿੱਤਾ ਜਾਵੇ, ਜਿਸ ਤੋਂ ਬਾਅਦ ਉਸ ਨੂੰ ਭਾਰਤ ਡਿਪੋਰਟ ਕੀਤਾ ਜਾ ਸਕਦਾ ਹੈ। ਹਰਜਿੰਦਰ ਸਿੰਘ ਸਾਲ 2018 ਦੇ ਵਿੱਚ ਮੈਕਸੀਕੋ ਸਰਹੱਦ ਰਾਹੀਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਇਆ ਸੀ। ਸਾਲ 2021 ਵਿੱਚ ਬਾਈਡਨ ਸਰਕਾਰ ਦੇ ਸਮੇਂ ਉਸ ਨੂੰ ਵਰਕ ਪਰਮਿਟ ਜਾਰੀ ਕੀਤਾ ਗਿਆ। ਸਾਲ 2025 ਦੇ ਵਿੱਚ ਹਰਜਿੰਦਰ ਸਿੰਘ ਦਾ ਵਰਕ ਪਰਮਿਟ ਦੁਬਾਰਾ ਰੀਨਿਊ ਕੀਤਾ ਗਿਆ। ਹਰਜਿੰਦਰ ਸਿੰਘ ਨੂੰ ਵਾਸ਼ਿੰਗਟਨ ਅਤੇ ਕੈਲੀਫੋਰਨੀਆ ਤੋਂ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਹਾਸਲ ਹੋਏ ਸਨ। Federal Motor Carrier Safety Administration ਦੀ ਜਾਂਚ ਦੇ ਵਿੱਚ ਪਤਾ ਲੱਗਾ ਕਿ ਹਰਜਿੰਦਰ ਸਿੰਘ ਨੇ ਹਾਦਸੇ ਤੋਂ ਬਾਅਦ ਅੰਗਰੇਜ਼ੀ ਅਤੇ ਰੋਡ ਸਾਈਡ ਸਿਗਨਲ ਟੈਸਟ ਦੇ ਵਿੱਚ ਅਸਫਲਤਾ ਹਾਸਲ ਕੀਤੀ। ਉਸਨੇ 12 ਸਵਾਲਾਂ ਦੇ ਵਿੱਚੋਂ ਸਿਰਫ 2 ਦੇ ਹੀ ਸਹੀ ਜਵਾਬ ਦਿੱਤੇ ਅਤੇ 4 ਰੋਡ ਸਾਈਨਸ ਪਛਾਣਨ ਦੇ ਵਿੱਚੋਂ ਸਿਰਫ ਇੱਕ ਹੀ ਰੋਡ ਸਾਈਨ ਪਛਾਣ ਸਕਿਆ। ਮਾਹਰਾਂ ਦੇ ਮੁਤਾਬਿਕ ਹਰਜਿੰਦਰ ਸਿੰਘ ਇਸ ਜੁਰਮ ਦੇ ਲਈ ਕਰੀਬ 45 ਸਾਲ ਦੀ ਸਜ਼ਾ ਭੁਗਤ ਸਕਦਾ ਹੈ। ਹੁਣ ਇਸ ਮੁੱਦੇ ਨੂੰ ਲੈ ਕੇ ਫਲੋਰੀਡਾ ਅਤੇ ਕੈਲੀਫੋਰਨੀਆ ਦੇ ਵਿਚਕਾਰ ਵਿਵਾਦ ਬਹੁਤ ਜ਼ਿਆਦਾ ਭਖ ਗਿਆ ਹੈ। ਦੋਵੇਂ ਸੂਬੇ ਇੱਕ ਦੂਜੇ ਤੇ ਹਰਜਿੰਦਰ ਸਿੰਘ ਦੇ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਸਮੇਂ ਵਰਤੀ ਗਈ ਅਣਗਹਿਲੀ ਦੇ ਲਈ ਇੱਕ ਦੂਸਰੇ ਤੇ ਇਲਜ਼ਾਮ ਲਗਾ ਰਹੇ ਨੇ। ਪ੍ਰੈਸ ਕਾਨਫਰੰਸ ਦੇ ਦੌਰਾਨ ਕੋਲਿਨਸ ਨੇ ਨਿਊਜ਼ਮ ਤੇ ਸਿੱਧਾ ਹਮਲਾ ਕਰਦੇ ਹੋਏ ਕਿਹਾ ਕਿ ਗੈਵਿਨ ਨਿਊਜ਼ਮ ਨੂੰ ਲੀਡਰਸ਼ਿਪ ਦੀ ਪਹਿਲੀ ਗੱਲ ਵੀ ਸਮਝ ਨਹੀਂ ਆਉਂਦੀ। ਉਹ social ਮੀਡੀਆ ਅਤੇ ਟਵੀਟਸ ਦੀ ਜ਼ਿਆਦਾ ਫਿਕਰ ਕਰਦੇ ਨੇ, ਨਾ ਕਿ ਅਮਰੀਕਾ ਅਤੇ ਕੈਲੀਫੋਰਨੀਆ ਦੇ ਨਾਗਰਿਕਾਂ ਦੀ ਸੁਰੱਖਿਆ ਦੀ ਉਹਨਾਂ ਨੂੰ ਕੋਈ ਚਿੰਤਾ ਹੈ।
ਇਸ ਤੋਂ ਇਲਾਵਾ ਕੋਲਿਨਜ਼ ਨੇ ਨਿਊਜ਼ਮ ਦੀਆਂ ਸੈਂਚੁਰੀ ਸਟੇਟ ਨੀਤੀਆਂ ਨੂੰ ਅਪਰਾਧੀਆਂ ਨੂੰ ਸੁਰੱਖਿਆ ਦੇਣ ਵਾਲੀਆਂ ਦੱਸਿਆ ਅਤੇ ਪੁੱਛਿਆ ਕਿ ਨਿਊਜ਼ਮ ਦੀਆਂ ਫੇਲ ਨੀਤੀਆਂ ਦੇ ਕਾਰਨ ਹੋਰ ਕਿੰਨੀਆਂ ਜਾਨਾਂ ਜਾਣਗੀਆਂ। ਉਧਰ ਦੂਜੇ ਪਾਸੇ ਨਿਊਜ਼ਮ ਦੇ ਦਫ਼ਤਰ ਨੇ ਵੀ ਕੋਲਿਨਜ਼ ਦੇ ਇਸ ਸਵਾਲ ਦਾ ਜਵਾਬ ਦਿੱਤਾ ਕਿ ਕੋਲਿਨਜ਼ ਦੀ ਕੈਲੀਫੋਰਨੀਆ ਯਾਤਰਾ ਸਿਰਫ ਮਹਿਜ਼ ਫੋਟੋ ਖਿਚਾਉਣ ਦਾ ਇੱਕ ਮੌਕਾ ਹੈ। ਨਿਊਜ਼ਮ ਦੀ ਪ੍ਰੈਸ ਸਕੱਤਰ ਨੇ ਕਿਹਾ ਕਿ ਕੈਲੀਫੋਰਨੀਆ ਦੀ ਪੁਲਿਸ ਨੇ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਹੁਣ ਫਲੋਰੀਡਾ ਦਾ ਨਵਾਂ ਲੈਫਟੀਨੈਂਟ ਗਵਰਨਰ ਫੋਟੋ ਖਿਚਾਉਣ ਦੇ ਲਈ ਆਇਆ ਹੈ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਹਰਜਿੰਦਰ ਸਿੰਘ ਨੂੰ ਵਰਕ ਪਰਮਿਟ ਟਰੰਪ ਪ੍ਰਸ਼ਾਸਨ ਦੇ ਦੌਰਾਨ ਜਾਰੀ ਕੀਤਾ ਗਿਆ ਸੀ, ਪਰ DHS ਦੇ ਅਧਿਕਾਰੀ ਟ੍ਰੀਸ਼ੀਆ ਮੈਕਲੌਫਲਿਨ ਨੇ ਇਸ ਨੂੰ ਗਲਤ ਦੱਸਦੇ ਹੋਏ ਸਪਸ਼ਟ ਕੀਤਾ ਕਿ ਹਰਜਿੰਦਰ ਸਿੰਘ ਦਾ ਵਰਕ ਪਰਮਿਟ ਅਰਜ਼ੀ ਸਾਲ 2020 ਦੇ ਵਿੱਚ ਰੱਦ ਹੋ ਗਈ ਸੀ ਅਤੇ 2021 ਦੇ ਵਿੱਚ ਬਾਈਡਨ ਸਰਕਾਰ ਦੇ ਸਮੇਂ ਇਸ ਨੂੰ ਮਨਜ਼ੂਰ ਕਰ ਲਿਆ ਗਿਆ। ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਿਸ ਨੇ ਵੀ ਗੈਵਿਨ ਨਿਊਜ਼ਮ ਦੀਆਂ ਨੀਤੀਆਂ ਤੇ ਸਖਤ ਟਿੱਪਣੀ ਕੀਤੀਆਂ ਨੇ। ਉਹਨਾਂ ਨੇ ਫੌਕਸ ਨਿਊਜ਼ ਦੇ ਵਿੱਚ ਬੋਲਦੇ ਹੋਏ ਕਿਹਾ ਕਿ ਸੈਂਚੁਰੀ ਸਟੇਟ ਨੀਤੀਆਂ ਦੇ ਵਿੱਚ ਭੱਜਣ ਨਾਲ ਹਰਜਿੰਦਰ ਸਿੰਘ ਨਿਆਂ ਤੋਂ ਨਹੀਂ ਬਚ ਸਕਦਾ। ਅਸੀਂ ਇਹ ਯਕੀਨੀ ਬਣਾਵਾਂਗੇ ਕਿ ਉਸ ਨੂੰ ਉਸਦੇ ਅਪਰਾਧਿਕ ਕੰਮਾਂ ਲਈ ਜ਼ਿੰਮੇਦਾਰ ਠਹਿਰਾਇਆ ਜਾਵੇ। ਕੈਲੀਫੋਰਨੀਆ ਸਟੇਟ immigration ਸਟੇਟਸ ਦੀ ਪਰਵਾਹ ਕੀਤੇ ਬਿਨਾਂ ਡਰਾਈਵਿੰਗ ਲਾਇਸੈਂਸ ਜਾਰੀ ਕਰ ਦਿੰਦਾ ਹੈ। ਕੈਲੀਫੋਰਨੀਆ ਦੀ ਸੈਂਚੁਰੀ ਕਾਨੂੰਨ SB 54 ਸਥਾਨਕ ਪੁਲਿਸ ਨੂੰ ਬਿਨਾਂ ਅਪਰਾਧਿਕ ਇਤਿਹਾਸ ਵਾਲੇ, ਯਾਨੀ ਕਿ ਅਪਰਾਧਿਕ ਰਿਕਾਰਡ ਵਾਲੇ ਵਿਅਕਤੀਆਂ ਨੂੰ immigration ਅਥਾਰਟੀਜ਼ ਨੂੰ ਸੌਂਪਣ ਤੋਂ ਰੋਕਦਾ ਹੈ। ਨਿਊਜ਼ਮ ਦੇ ਦਫ਼ਤਰ ਨੇ ਦਾਅਵਾ ਕੀਤਾ ਹੈ ਕਿ ਹਰਜਿੰਦਰ ਸਿੰਘ ਦਾ commercial driving licence federal work permit ਦੇ ਆਧਾਰ ਤੇ ਜਾਰੀ ਕੀਤਾ ਗਿਆ ਸੀ, ਜੋ ਕਿਸੇ ਵੀ ਸਟੇਟ ਦੇ ਵਿੱਚ ਜਾਇਜ਼ ਹੁੰਦਾ ਹੈ। ਇਸ ਹਾਦਸੇ ਨੇ ਅਮਰੀਕਾ ਦੇ ਵਿੱਚ ਗੈਰਕਾਨੂੰਨੀ ਪ੍ਰਵਾਸ ਤੇ ਸੈਂਚੁਰੀ ਨੀਤੀਆਂ ਤੇ ਚਰਚਾ ਨੂੰ ਹੋਰ ਜ਼ਿਆਦਾ ਤੇਜ਼ ਕਰ ਦਿੱਤਾ ਹੈ। social ਮੀਡੀਆ ਤੇ, ਖਾਸ ਕਰਕੇ ਐਕਸ ਤੇ, ਬਹੁਤ ਸਾਰੇ ਯੂਜ਼ਰਸ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਜ਼ਮ ਅਤੇ ਉਹਨਾਂ ਦੇ ਵਿਭਾਗ ਨੂੰ ਇਸ ਦੇ ਲਈ ਜ਼ਿੰਮੇਦਾਰ ਠਹਿਰਾ ਰਹੇ ਨੇ ਤੇ ਆਪਣਾ ਗੁੱਸਾ ਕੱਢ ਰਹੇ ਨੇ, ਇਹ ਪੁੱਛਦੇ ਹੋਏ ਕਿ ਗੈਰਕਾਨੂੰਨੀ ਪ੍ਰਵਾਸੀ ਨੂੰ ਆਖਿਰਕਾਰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਕਿਵੇਂ ਮਿਲ ਸਕਦਾ ਹੈ। ਇਹ ਮਾਮਲਾ ਨਾ ਸਿਰਫ immigration ਨੀਤੀਆਂ ਤੇ ਸੂਬਾ ਅਤੇ ਫੈਡਰਲ ਸਰਕਾਰ ਦੇ ਵਿਚਕਾਰ ਤਣਾਅ ਨੂੰ ਉਜਾਗਰ ਕਰਦਾ ਹੈ, ਸਗੋਂ ਫੈਡਰਲ ਅਤੇ ਸਟੇਟ ਪੱਧਰ ਤੇ ਲਾਇਸੈਂਸ ਜਾਰੀ ਕਰਨ ਵਾਲੀਆਂ ਜੋ ਏਜੰਸੀਆਂ ਨੇ, ਉਹਨਾਂ ਤੇ ਵੀ ਸਵਾਲ ਖੜੇ ਕਰਦਾ ਹੈ। ਕੋਲਿਨਜ਼ ਅਤੇ ਡਿਸੈਂਟਿਸ ਨੇ ਨਿਊਜ਼ਮ ਦੀਆਂ ਸੈਂਚੁਰੀ ਨੀਤੀਆਂ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਮੁੱਖ ਕਾਰਨ ਦੱਸਿਆ, ਜਦਕਿ ਦੂਜੇ ਪਾਸੇ ਗਵਰਨਰ ਨਿਊਜ਼ਮ ਦੇ ਦਫ਼ਤਰ ਨੇ ਇਸ ਨੂੰ ਫੈਡਰਲ ਸਰਕਾਰ ਦੀ ਅਸਫਲਤਾ ਅਤੇ ਫਲੋਰੀਡਾ ਦੀ ਢਿੱਲੀ ਕਾਰਵਾਈ ਦਾ ਨਤੀਜਾ ਦੱਸਿਆ। ਇਸ ਵਿਵਾਦ ਨੇ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਗਵਰਨਰ ਨਿਊਜ਼ਮ ਦੇ ਵਿਚਕਾਰ ਪਹਿਲਾਂ ਹੀ ਚੱਲ ਰਹੀ ਤਿੱਖੀ ਬਹਿਸ ਨੂੰ ਹੋਰ ਜ਼ਿਆਦਾ ਭੜਕਾ ਦਿੱਤਾ ਹੈ। ਹਰਜਿੰਦਰ ਸਿੰਘ ਦਾ ਮਾਮਲਾ ਅਦਾਲਤ ਦੇ ਵਿੱਚ ਫਿਲਹਾਲ ਜਾਰੀ ਹੈ ਅਤੇ ਇਸ ਦੇ ਨਤੀਜੇ ਦਾ ਅਸਰ immigration ਅਤੇ ਸੁਰੱਖਿਆ ਨੀਤੀਆਂ ਤੇ ਪੈ ਸਕਦਾ ਹੈ।